اوئے۔ رکھو ایدھر نوں، ایدھر نوں۔ میں کہیا
آئی دی پیلی چ بڑا مور نوں کہیا، نچ کے دکھا، نچ کے دکھا، نچیا ای نہیں۔
اوہ مال کھا کے آیا ہونا پکا۔
آؤ ایدھر آؤ، سارے جنے آؤ، بعد چ لاؤندے آں۔
چلو ہتھ سارے جنے لائیے، رکو۔
ہاں، آ جاؤ۔ ہاں، سارے۔
کیوں دوجی موری کڈھاؤنی اے؟
موری چوں نکل گئیاں نیں، کیہڑے کم ہونی اے، رفو کراواں گے۔ اوئے، ایہنوں تھلے نوں نہ چلا دئیں بابو۔
اوئے پھڑو۔
آ لائٹر پھڑو۔
ہاں، ہاں۔
آ لائٹر پھڑو۔ او لائٹر پھڑو نہیں، ایہہ ایویں چلنا ای، کدی کسے ول، کدی کسے ول۔ میں سمجھ گیا ساری گل۔ اسیں پورے جگاڑی آں ایہہ کماں دے۔
لا مترو۔ ہیگا جے۔
منپریت دے چاچا منہ کر کے ویکھن ڈیا، چل جے۔
اندر۔
اوہ وڑ گیا ٹائم نال۔
اوئے، کنے شاٹ سی ایہہ؟
12۔ دلوں پڑھ لیا سی جو کرنا چاہندے نیں۔
جے ہتھ نہ پھڑدا نا، کرا تاں دینی پوری۔
ہاں، نقصان اے، نقصان روکیا بھا جی۔
ہاں، نقصان بہت وڈا۔
روکیا میں۔
آؤ سارے آؤ۔
ہاں، ایہہ ادگھاٹن ہون لگا بئی۔ ایہہ مجھولے آپاں شوروم کھولیا پٹاکیاں دا۔
اوہ بلے۔
ایہہ مینوں اپنے کول ادگھاٹن ہونا نہیں چاہندا۔
اوہ سائیڈ سوٹ تے، ہاں، ہاں۔
کنی کو وڈی بتی ایہدی؟
لو بھائی، ودھیا کم کھایا ایہنے، ودھیا۔
Nice.
Nice, very good, very good. فیر تاں پورا نائس۔ لیایا منڈا نویں اندروں کڈھ کے۔
پر ایہہ چلنی کداں اے؟ لائٹر ہیگا اے؟
ایہدے اتوں لگنی اگ اتوں۔
اوہ تاں پتا ای اے۔
اک جنا ہور ایش آ پھڑ، سدام پھڑ۔
کتھے سنیپ تیری؟
سٹنی نہیں گی۔
سنیپ نہیں، کیمرے چ بناؤ۔
ایتھوں پھڑ۔
سدھے کیمرے چ۔
لے پہلاں میری بال دے، ایہنوں ستنام نوں حساب لگ جائے گا۔
پہلاں آہندا میری بال دو۔
ایہنے پہلے تیرے منہ تے کر چھڈنی۔
سٹ سٹ نہ دئیں ستنام کتے۔
اوہ ڈنڈی نہ ٹٹ جائے جداں ٹیڈھی ہوئی اے۔
جیہدی نوں پہلاں اگ
اوئے ایویں ہاں، اک نوں اگ لگ گئی، دوناں نوں لگ جانی آہمنے سامنے۔
پہلاں اگ لگ جے۔
توں ایتھے رکھیں نا میرے نال۔
اوہ لگنی ایتھوں ای اگ ہاں۔ ہاں۔ اوئے ہن اوہدے اگے کر، ہن اوہدے اگے کر۔ ایں نوں۔ لو مترو، بہت وڈا حادثہ ہویا مینوں۔ اوہ اوہنوں بوبی نوں پیا اے۔ گھما بوبی۔
ਸ਼ਕਤੀਮਾਨ, ਸ਼ਕਤੀਮਾਨ, ਸ਼ਕਤੀ, ਸ਼ਕਤੀ, ਸ਼ਕਤੀਮਾਨ, ਸ਼ਕਤੀ, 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 ਸ਼ਕਤੀਮਾਨ। ਓਏ ਯਾਰ, ਨਾ ਪਟਾਕਾ ਚੱਲ ਜੇ ਬਾਹਰ ਨੂੰ ਓਏ, ਨਵਾਂ ਆਈਟਮ ਹੈ, ਕੀ ਪਤਾ ਦੂਰ ਵੀ ਨਾ ਸੁੱਟਿਓ ਜੇ। ਲਓ ਮਿੱਤਰੋ, ਸਤਨਾਮ ਵੀਰ ਨੇ ਪੂਰਾ ਕੰਮ ਖਾਇਆ ਆ। Very good, very good.
ਓਏ, ਵੇਖੋ ਕਿਤੇ ਉੱਲੇ ਹੋ ਗਏ, ਬੋਝਾਂ ਤੋਂ ਦੂਜਾ।
ਓਏ, ਸਤਨਾਮ ਦੀ ਬੁੱਝ ਗਈ, ਹੁਣ ਆ ਗਈ।
ਅਭੀ ਆਖਰੀ ਪਟਾਕਾ।
ਓਏ, ਲੱਗਾ ਜੇ ਬੌਬੀ ਦੇ ਮੂੰਹ ਤੇ ਪੈਂਦਾ ਸੀ।
ਓਏ।
ਸਤਨਾਮ ਉੱਚਾ ਪੈ ਜਾਂਦਾ ਥੋੜਾ ਹਾਈਟ ਤੋਂ।
ਤੂੰ ਹੈ ਵੀ ਉੱਚੀ ਥਾਂ ਤੇ।
ਹਾਂ, ਮੰਨੂ ਨਾ ਮੈਂ ਥੋੜਾ ਜਿਹਾ।
ਤੇਰਾ ਭਲਾ ਹੋ ਜੇ, ਮੇਰੀ ਅੱਖ 'ਚ ਵੱਜੇ।
ਚਲਾਓ, ਚਲਾਓ ਜੇ ਬਾਬਾ ਦੇ ਰਹੇ।
ਪਿੱਛੇ ਪਿੱਛੇ ਉਹ ਕੱਟੀ ਹੈ। ਸਨੈਪ ਨਾ ਸਨੈਪ ਸਨੈਪ।
ਓਏ ਆ ਬੋਬੀ ਕਰ ਮੁੱਕੇ ਨਹੀਂ ਹੈ। ਲਓ ਮਿੱਤਰੋ, ਯੁੱਧ ਪੂਰਾ ਚੱਲ ਰਿਹਾ। ਮੈਨੂੰ ਮੈਂ ਮੁੱਕਣ ਵਾਲਾ ਹੀ ਹੈ ਯੁੱਧ ਵੀ ਹੁਣ।
ਯੁੱਧ ਬੜਾ ਲੰਮਾ ਚੱਲਿਆ।
ਉਹ ਐਟਮ ਵਧੀਆ ਸੀ ਕੋਈ ਨਹੀਂ, ਹੁਣ ਮੈਨੂੰ ਉਮੀਦ ਨਹੀਂ।
ਆਏ ਓਏ, ਓਏ ਬੜਾ ਸੜਿਆ ਈ ਓਏ। ਓਏ, ਮੇਰਾ ਜੁਗਾੜ ਟੁੱਟ ਗਿਆ।
ਆ ਵੀ ਫੜ।
ਮੈਂ ਫੜ ਲੈਣਾ ਜੁਗਾੜ।
ਫੜ, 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 ਵੰਗਾ ਹੋ ਗਿਆ।
ਨਾ ਨਾ ਨਾ, ਸਾਡੇ ਨਾ।
ਲੈ ਆ, ਲੈ ਆ, ਲੈ ਆ।
ਓਏ, ਵੇਖੀ ਜਾ।
ਲੈ ਆ, ਕੋਈ ਗੱਲ ਨਹੀਂ, ਵੇਖੀ ਜਾਏਗੀ।
ਵੇਖੀ ਜਾਏਗੀ, ਆ ਤੂੰ। ਹਾਂ। ਕੱਲੇ ਨੂੰ ਕੱਲਾ। ਓਏ, ਅੱਗ ਲੱਗ ਜਾਣੀ ਹੈ, ਬਹੁਤ ਤੇਜ਼ ਨਹੀਂ।
ਮਿੱਤਰੋ, ਆਖਰੀ ਪਟਾਕਾ।
ਆਖਰੀ ਪਟਾਕਾ ਚਲਾਉਣ ਲੱਗੇ ਆ। ਆਖਰੀ ਪਟਾਕਾ ਚੱਲਣ ਲੱਗਾ ਬਾਬੀ। ਆਖਰੀ ਪਟਾਕਾ ਚਲਾਉਣ ਲੱਗੇ ਆ। ਪੂਰੇ ਪਿੰਡ ਚ ਚੈਨ।
ਜੇ ਹੁਣ ਅੱਧੀ ਰਾਤ ਨੂੰ ਕਿਸੇ ਦਾ ਪਟਾਕਾ ਆ ਕੇ ਵੀ ਡਿੱਗ ਗਿਆ ਨਾ, ਤੁਹਾਡੀ ਵੀਡੀਓ ਬਣ ਗਈ ਹੈ। ਆ ਖੋਲੀਂ।
ਲਓ ਮਿੱਤਰੋ।
ਉਹ ਦਾੜ੍ਹੀ ਨਾ ਸੜ ਜੇ ਮੇਰੀ ਯਾਰ।
ਉਹ ਨਹੀਂ ਸੜਦੀ ਦਾੜ੍ਹੀ ਇਹਦੀ।
ਦਾੜ੍ਹੀ ਤੱਕ ਪਹੁੰਚਣੀ ਨਹੀਂ।
ਕਿਹਦੀ ਦਾੜ੍ਹੀ?
ਮੇਰੇ ਆਖਰੀ ਚ ਜਾ ਕੇ ਦੋ ਕੁ ਚੰਗਾੜੇ ਵੱਜੇ, ਨਹੀਂ ਤੇ ਕੋਈ ਚੰਗਾੜਾ ਨਹੀਂ।
ਹਾਂ, ਤਾਂ ਹੀ ਉਹ ਆਇਆ ਸਾਹਮਣੇ। ਲਓ ਮਿੱਤਰੋ, ਇੱਕ ਪਾਸੇ ਚੀਮਾ ਸਾਹਿਬ, ਇੱਕ
ਸਿੰਘ ਚੀਮਾ, ਗੁਰਦਿੱਤ ਸਿੰਘ ਕਾਹਲੋਂ।
ਇਹ ਭਾਰੀ ਬੜੀ, ਟੁੱਟ ਜਾਣੀ ਵੇਲੀ ਮੇਰੀ ਵਾਲੀ।
ਤੂੰ ਦੂਜੀ ਫੜ ਲੈ, ਹਾਂ।
ਨਹੀਂ ਨਹੀਂ, ਉਹ ਵੀ ਸਹੀ ਹੈ ਤੇ ਇਹ ਵੀ ਮਗਰ ਉਹਨੇ ਫੜੀ, ਚਲੋ ਵਧੀਆ ਹੀ।
ਦੋਵੇਂ ਇੱਕੋ ਜਿਹੇ ਨੇ।
ਉਹ ਇੱਕਦਮ ਤਾਂਹ ਨੂੰ ਗਾਂਹ ਨੂੰ ਚੱਲ ਜਾਂਦੀ ਹੈ ਯਾਰ।
ਪਹਿਲੇ ਇੱਕ ਚਲਾ
ਦੇਰ ਤੱਕ ਭੈਣ ਚੱਲਣੀ ਹੈ, ਮੈਂ ਤੇ ਅੰਦਰ ਭੱਜਣਾ ਛੱਡ ਛੁੱਟ ਗਈ, ਜ਼ਿਆਦਾ ਦੇਰ ਚੱਲੀ ਤੇ।
ਮਨਪ੍ਰੀਤ, ਜੇ ਉਹਦੀ ਚਲਾਉਣੀ ਹੈ ਤੇ ਤੂੰ ਇੱਕ ਸਾਈਡ ਤੇ ਹੋ ਜਾ, ਹਾਂ, ਜਾਂ ਮੇਰੀ ਚਲਾਉਣੀ ਤੇ।
ਜਿਹਦੀ ਇੱਕ ਪਹਿਲਾਂ ਚਲਾ ਲੈ ਆਪਾਂ।
ਪਹਿਲੇ ਇੱਕ ਚਲਾ ਲਓ, ਹਾਂ।
ਇੱਕ ਬੰਦਾ ਅੱਗੇ ਲੈ ਕੇ ਤੁਰ ਜਾਏਗਾ।
ਅੱਗੋਂ ਹਟ ਜਾਓ।
ਫਿਰ ਐਵੇਂ ਖਲੋਤੇ ਚਲਾਈ ਜਾਵਾਂਗੇ, ਬਾਹਰ ਚਲੀ ਜਾਣੀ।
ਓ ਤੇਰੀ!
ਐ ਚਲਾ ਲੈ। ਓ ਭੱਜੋ ਉਧਰ, ਚਲੋ ਜਾਓ, ਜਾਓ ਉਧਰ। ਓਏ ਬੰਗਲਾ ਇੱਧਰ, ਬੰਗਲਾ। ਕਿਉਂ ਇੱਧਰ ਅੱਗ ਲਾਣੀ ਜੇ? ਲੱਗ ਪਓ ਆਪਣੇ ਕਰਤੱਬੀ।
ਓ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ।
ਮੁੰਡਾ ਘਰ ਵਿੱਚ ਵੜ ਗਿਆ ਸੀ ਬਾਬੀ। ਆਂਹਦਾ ਸੀ ਮੇਰੇ ਟੱਕਰ ਕੋਈ ਨਹੀਂ ਹੈ ਟੱਕਰ ਮੇਂ। ਐ ਲੈ, ਬਾਬੀ ਮੈਨੂੰ ਦੇ।
ਓ ਬੜਾ ਸੜ ਗਿਆ ਓਏ ਮੈਂ।
ਜਾ, ਜਾ, ਬਾਬੀ ਨੂੰ ਦੇ, ਇਹਨੂੰ ਦੇ ਦੇ।
ਬਾਬੀ।
ਇਹਦੀ ਐਸੀ ਤੈਸੀ ਇਹਦੀ।
ਉਹ ਅੱਗੋਂ ਫਿਰ ਆ ਗਿਆ। ਉਹ ਫਿਰ ਅੰਦਰ ਵੜ ਗਿਆ ਫਿਰ। ਓ ਬਸ, ਬਸ। ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ। ਓਏ, ਬਾਬੀ ਫਿਰ ਅੰਦਰ ਵੜ ਗਿਆ। ਐ ਜਾ, ਜਾ। ਮੈਂ ਜੋ ਵੀ ਕਰ ਲੈ, ਬਾਬੀ ਤਿੰਨ ਵਾਰੀ ਅੰਦਰ ਤੁਰ ਚੁੱਕਾ ਹੈ।
ਯਾਰ, ਉਹਨੇ ਜੈਕਟ ਪਾਈ, ਮੇਰੀਆਂ ਬਾਹਾਂ ਸੜਦੀਆਂ ਨੇ।
ਚੱਲ, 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 ਭੱਜ, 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 ਭੱਜ। ਹੁਣ ਪਰਾਂ ਨੂੰ ਭੱਜਿਓ ਹਾਂ ਪੈਲੀ ਵਿੱਚ, ਮਟਰ ਵੀ ਲੱਗੇ ਨੇ। ਲਓ ਬਈ, ਐ ਸਿੰਘ ਚਾਰ ਵਾਰੀ ਜਿੱਤ ਚੁੱਕੇ ਨੇ। ਐਸ਼ ਰਾਜ ਜੀ। ਲਓ ਮੁੰਡਾ ਵੀ ਦੁਬਾਰਾ ਚੌਥੀ ਵਾਰ ਅੰਦਰੋਂ ਬਾਹਰ ਆ ਰਿਹਾ। ਓਏ ਬਾਬੀ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਗਰ ਜਿੱਤਣਾ ਈ ਤੇ ਮੈਨੂੰ ਫੜਾ।
ਓ ਨਹੀਂ, ਨਹੀਂ, ਨਹੀਂ।
ਆ ਜਾ, ਆ ਜਾ ਇਹਨਾਂ। ਇੱਕ। ਇਹ ਕਿੱਥੇ? ਲਓ ਮਿੱਤਰੋ। ਟੱਕਰ ਇਕੱਠੇ ਹੋ ਗਏ ਹਨ। ਕਿਤੇ? Very sad. Bobby ਨੂੰ ਮਿਲ ਕੇ ਹੀ ਆ ਜਾ।
ਓ ਯਾਰ, ਬੜਾ ਸੜ ਗਿਆ ਜੀ। ਹਾਏ।
ਕਿੱਥੇ?
ਇੱਕ ਹੀ ਟੀ-ਸ਼ਰਟ ਨਹੀਂ ਮੇਰੇ ਕੋਲ ਜਾਂਦੀ। ਓਏ ਐਸੇ ਠਾ ਯਾਰ।
ਕੱਲੇ ਕੱਲੇ ਵਿੱਚ ਦੱਬ ਵਿੱਚ 200।
ਹਾਏ।
ਉਹ ਤਾਂ ਸਭ ਲੱਗੇ ਸੀ।
ਓਏ ਆਲੂਆਂ ਵਿੱਚੋਂ, ਪਤਾ ਨਹੀਂ ਕਿਵੇਂ ਕਿਵੇਂ ਭੱਜ ਕੇ ਮੈਂ ਜਾਨ ਬਚਾਈ ਆਪਣੀ।
ਐਵੇਂ, ਐਵੇਂ ਚਲਾਓ ਉੱਤੇ।
ਚਲੋ ਮਿੱਤਰੋ, ਤੇ ਅਸੀਂ ਦੋ ਜਣੇ ਹੋ ਗਏ ਹਾਂ, ਮੈਂ ਤੇ ਐਸ਼ ਫਿਰ। ਵਾਹਣੋ ਵਾਹਣੀ ਭਜਾਇਆ ਅੰਦਰ, ਵਾਹਣੋ ਵਾਹਣੀ। ਅੱਜ ਵੇਖਿਆ ਸੀ।
ਹਾਂ? ਧੂੰਆਂ ਬੜਾ ਚੜ੍ਹਦਾ, ਮੁਸ਼ਕ ਕਿੰਨੀ ਆਉਂਦੀ ਹੈ।
ਕੀ ਮਤਲਬ?
ਨੱਕ 'ਚ ਮੁਸ਼ਕ ਆਉਂਦੀ ਹੈ ਬੜੀ ਓਏ।
اپنے کول جگاؤن چلاؤن لئی نہیں کچھ۔
آ لو، تسیں وی لاؤ۔
ایہہ کی نیں؟
ہاں، کچھ۔
اوئے چرپٹ چرپٹ نیں۔
آہ گانے دی پروموشن بڑی ہوئی اے۔
اوئے، ایہناں کول ہیگا دہیں یار چلاؤن لئی۔ چلاؤ۔
چلا۔
مینوں نہیں آؤندا چلاؤنا۔
تھلے نوں کر کے چلاؤندے ہاں۔ آ لیا، ایہہ بہت ڈردے آ۔
اوئے، اوہنوں چلائی یار، ہیں۔
نہیں، نہیں، مذاق نہیں۔ لو مترو، دھواں ای نہ ہو جاندا، دکھدا ای نہیں گا۔ آ پھڑ۔
تیرا پورا ڈر ای آ۔ اوئے، مینوں دور چلن دو یار۔
آ بانہہ سڑی تیری۔
کیہڑی؟
کیہدی؟
میری بانہہ نہیں سڑی۔
اوہ پہلاں چھلی۔
آ پھڑو پٹاکا۔
پھڑا۔
اپنا منہ ویکھ لیں گے۔
پھڑا۔ اوہ کیہدے کول برہم بم؟
برہم بم۔
لو مترو، ہن چلیے۔ لو جی ویرو۔
لو جی ویر، ایہہ چلنا تھلے پیراں چ ای اپنے۔
لو بئی مترو۔ اوئے ہوئے ہوئے ہوئے۔
واہ بئی واہ۔
ایہہ تاں پیر نہیں رکھن دیندا تھلے۔
ایہہ گل تے شاعری ہونی چاہیدی۔
دھواں۔
دھواں میرا گندا چڑھدا ای اوئے۔
پردوشن، نرا پردوشن کر رہے نیں بچے۔ واہگرو۔
اوہ تھلے پیلی چ رکھ لو۔
نہیں، نہیں۔
آہ ڈگ جانا جے، ویکھ لیو۔
نہیں ڈگدا۔
پہلاں ویکھیے ایہدے وچ گائز کنے اوہ نیں۔
لو مترو، 120 اے یار۔
ایہہ توں بعد چ اپنے کول وڈا پیپ والا ہور پیا اے۔
اوکے جی، اوکے۔
آ دوویں تنیاں نوں لا دیو اگ۔
اک نوں لاؤ۔
نہیں، نہیں، باہن لگ جانی۔
اوہدے وچ نہ وڑ، اوہ چلے ای نہ۔
پہلاں تاں اک ایہنوں بخار چڑھیا کڑی جاوے نوں۔
ماڑے ٹائم تے مینوں سنیپ چیٹ نہیں لبھدی۔
میرا متھا سڑ گیا ایتھوں، متھا تے اکھ کول وج۔
میرے اک ایتھے اکھ تے تے اک ایتھے ڈولے تے۔
رک جا۔
مینوں ایدھر
رک جا، اودھروں ہوا پیندی۔
اپنا کم کریا کرو۔ دوجی وی چلا دو۔
اک ای اوہ۔ نہیں، نہیں، نہیں گھمنا۔
نہیں، چلے گا، تھوڑا ٹائم لگے گا۔
تھلے مٹی بھری ہوندی اے اگلے نے وی۔ لو وی، 120 چلن لگا جے۔ لو بھائی۔
ਨਾ ਨਾ, ਇਹ ਕੰਮ ਨਹੀਂ ਕਰਨਾ।
ਓਏ ਮੰਗਲਾ ਬਚਾਈਂ ਮੰਗਲਾ। ਮਨਪ੍ਰੀਤ, ਮੂੰਹ ਸਾਈਡ ਤੇ ਕਰਕੇ ਜਾਈਂ, ਮੂੰਹ ਸਾਈਡ ਤੇ, ਮੂੰਹ ਸਾਈਡ ਤੇ ਬਚਾ ਕੇ ਆਪਣਾ। ਓ ਗਦਾਰੀ ਨਾ ਕਰ ਜੀਂ। ਓਏ ਉਧਰ, ਉਧਰ, ਉਧਰ।
ਇੱਟ ਲਿਆ, ਇੱਟ ਲਿਆ, ਅਰਸ਼, ਇੱਟ ਲਿਆ।
ਆ ਸੂਰਜ, ਜੇ ਤੁਸੀਂ ਸਾਡਾ ਵਲੌਗ ਵੇਖੋਗੇ ਕੱਲ ਪਰਸੋਂ ਨੂੰ ਤੇ ਮਨਪ੍ਰੀਤ ਦੇ ਕੰਮ ਜੇ। ਸੂਰਜ, ਮਨਪ੍ਰੀਤ ਤੁਹਾਡੇ ਘਰਾਂ ਵੱਲੋਂ ਚਲਾਉਂਦੇ ਆ ਜੇ।
ਨਹੀਂ, ਮੈਂ ਕਿਹਾ ਯਾਰ ਚੰਗੀ ਤਰ੍ਹਾਂ।
ਓਏ, ਚਲਾ ਦੇ, ਚਲਾ ਦੇ, ਸਨਾਮਲ, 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 ਸਨਾਮਲ। ਮਨਪ੍ਰੀਤ, ਮੂੰਹ ਬਚਾ ਕੇ। ਕਰੀਂ, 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 ਮੈਂ ਸਨੈਪ, ਸਨੈਪ, ਸਨੈਪ ਕਰੀਂ, ਫੜੀਂ, ਫੜੀਂ, ਫੜੀਂ।
ਹਾਂ, ਉਹ ਗੱਡੀਆਂ, ਗੱਡੀਆਂ।
ਉਹ ਨਹੀਂ, ਨਹੀਂ, ਔਨ, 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 ਔਨ। ਉਹਨਾਂ ਦੇ ਘਰਾਂ ਘਰੋਂ ਵੱਲ। ਚੱਲ, ਚੱਲ, ਫੜ। ਦੋਵੇਂ।
ਇੱਟ ਲਿਆ ਕੇ ਦੇ, ਇੱਟ ਲਿਆ ਕੇ ਦੇ, ਇੱਟ।
ਔਨ, ਔਨ, ਮਨਪ੍ਰੀਤ, ਪਰਾਂ ਨੂੰ ਕਰ ਦੇ, ਪਰਾਂ ਨੂੰ ਕਰ ਦੇ। ਲਟਾ ਦੇ, ਲਟਾ ਦੇ। ਇੱਧਰ ਆ ਜਾ ਹਰਸ਼।
ਫੋਨ ਦੇ ਮੈਨੂੰ।
نہیں، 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 نہیں۔ ارے ارش، ارے ابھی کی نام؟ آ اک روڑا لیا دو چھیتی۔
میں لیا کے دینا۔
اے بابی چھیڑیں نا، میں کسے کر دینا۔ رک جا۔ ابھی روڑا لیا کے دے۔ اے نوں ویڈیو بنانے ہن۔ روڑا کتھے وے؟ اوہ چکر پتا کی ہوتا، کیمرا کیچ نہیں کرن دیا سی۔ کوئی گل نہیں۔ لو مترو، آڈینس ویکھو۔
ساڈے پٹھے خراب ہو گئے، ہور کچھ نہیں۔
ابھی کھادا نا چنگی طرح۔ ہٹ، ایہہ اٹ کڈھ دے۔
ہن جائے گا۔
لو مترو، ہن ہویا جی مین روڈ ول۔
تے مکن ای نہیں ڈئے یار۔
نہیں۔
میں ویکھ ویکھ کے۔
اوئے ڈبی لیا کے دو ذرا۔ لو، مک وی گیا جی۔
بس۔ وڈا پیپ لیا، ہن لائیے تے سماپتی کریے۔ کیوں بئی؟
ایہہ پٹاکا مینوں 12 وج گئے نیں، 12:30 وج گئے نیں۔ تے
آ اتے کی پاؤندے آ؟ کھلر گیا؟
چٹر پٹر، چٹر پٹر نہیں۔
ایہہ کی اتے پا؟
لو مترو، ایہہ چل گیا۔
ایہناں نے اتے وی پٹاکا پاتا اے تے پٹاکے پاتے چٹر پٹر والے۔ ایہہ لاسٹ اے اپنا ہن۔
ایہہ لاسٹ اے ہن کم نبیڑ کے۔
12 وجے آپاں پنڈ والے جگاؤنے نیں، ہن ویکھو تسیں۔
لو وی مترو، سماپت ہو گیا کم۔ تے 12 وج گئے تے پٹاکے چل گئے نیں، ہو گئے آپاں ویہلے۔
آہ منڈا گیٹ بند کر۔
تے منڈیاں نوں لگ گئی بھکھ۔ ویسے تے گردوارے پروگرام ہے سی، جا سکدے ہاں، پر نہیں، منڈے آہندے نیں کہ فری دا نہیں کھانا۔ ویسے رب دا دتا تے اوہ وی گردوارے دا سی۔ تے ہن میں چلیا مجھلے۔
ہور۔
تے سیزن والے نال کر لئی گل۔
بہہ، بہہ، بہہ۔ ویہندا کی؟
بہہ جا، بہہ جا، بہہ جا۔
پچھے سیٹاں کھولاں، نہیں تے فری ہو جائے۔
اک وار کھڑے کھڑے ہو کے بہہ جاؤ۔
تے بندے بہندے نیں۔
ہرش، گودی چ۔
اپنا بھوت ویر۔
آ بھوت نال میں توں سدیا۔
تیرا گاترا چبھ گیا ای اوئے بھوتا۔
کوئی نہیں، کوئی۔
ایہہ امرت دھاری ہے بھوت۔
جیہنوں چبھن دا اوہنوں پچھو۔ نہ، کوئی نہیں، کوئی نہیں۔
ਅੰਮ੍ਰਿਤਧਾਰੀ ਭੂਤ ਏ।
ਓਸ ਬੜੀ ਪਈ ਜੇ ਓਏ।
ਮਾੜੇ ਕਰਮਾਂ ਕਰਕੇ ਭੂਤ ਬਣ ਗਿਆ।
ਕੋਈ ਪੁਰਾਣੇ ਜਨਮ ਤੋਂ ਲੈਣਾ ਦੇਣਾ ਹੋਣਾ। ਹਾਂ ਬਈ।
ਇਹ ਨਾ ਇਹ ਦਾਉਤ ਨਾਲ ਰਹਿੰਦਾ ਰਿਹਾ ਤੇ ਇਹਦਾ ਹੁਣ ਥੋੜਾ ਖਤਰਾ ਹੈ।
ਫੇਸ ਰਿਵੀਲ
ਤਾਂ ਮੂੰਹ ਇਹਦਾ ਲੁਕਾਇਆ ਥੋੜਾ ਜਿਹਾ।
ਤੇ ਮਿਲਦੇ ਆ ਤੁਹਾਨੂੰ ਫਿਰ ਮਝੋਲੇ ਜਾ ਕੇ। ਮਝੋਲੇ ਪਹੁੰਚ ਚੱਲੇ ਆ ਬਸ।
ਓਏ ਅੱਜ ਵਿਆਹ ਵੀ ਭੰਡਾਰੇ ਓਏ, ਵਿਆਹ ਵੇਖੀਏ ਆ, ਭੰਡਾਰੇ ਵੇਖੋ, ਵਿਆਹ ਇੱਥੇ ਯਾਰ।
ਅੱਜ ਤੇ ਮੈਂ ਨਾ ਪਹਿਲਾਂ ਵਿਆਹ ਵੇ।
ਭੂਤ ਨੂੰ ਤਾਰ ਜਾਂਦੇ ਵਿਆਹ 'ਚ।
ਮੈਂ ਚੱਲ ਜਾਂਦਾ ਵਾਂ ਵਿਆਹ 'ਚ।
ਤੇ ਬਈ ਵੇਨੇ ਤੁਹਾਨੂੰ 10 ਦਿਨ ਡਿਸਾਈਡ ਕਰਕੇ ਕਿ ਵਿਆਹ ਜਾਣਾ ਜਾਂ ਹੋਟਲ ਜਾਣਾ।
ਆਲੂ ਪੂਰੀ ਖਾਏਂਗੇ ਜਾਂ ਕਲੇਜੀ ਪੀਰ ਭਾਤ।
ਬਾਤ ਖਾਏਂਗੇ ਬਾਤ। ਤੇ ਮਝੋਲੇ ਜਾ ਕੇ ਮਿਲਦੇ ਆ ਤੁਹਾਨੂੰ।
ਬਾਤ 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 ਰਗੜ ਦੇਹੀ ਅੱਜ, ਖੀਚ ਨਹੀਂ ਖੀਚ ਨਹੀਂ,
ਕੜੀ ਬਾਤ। ਗੈਂਗ ਗੈਂਗ ਗੈਂਗ।
ਗੈਂਗ ਅੱਜ ਤਿਆਰ ਹੈ ਪੂਰੀ
ਗੈਂਗ ਲੈਂਡ ਗੈਂਗ। ਇੱਥੇ ਹਰੀਸ਼ ਹੁਣ ਮਿਲਣਗੇ ਅੱਗੋਂ।
ਪੂਰੇ।
ਯਾਰ ਕਿਤੇ ਹੋਈ ਤੇ ਨਹੀਂ। अरे इधर आ। चल रहा है प्रोग्राम, खत्म हो गया? प्रोग्राम चल रहा है, खत्म हो गया? अरे
ਲੇਟ ਹੋ ਗਿਆ ਯਾਰ, ਬੁਲਾਇਆ ਥਾ, ਲੇਟ ਹੋ ਗਿਆ ਯਾਰ,
ਅਰੇ ਕਹੀਂ ਨਹੀਂ ਆ।
चल रहा है।
ਲੇਟ ਹੋ ਗਿਆ।
बात सुन, बात सुन, क्या क्या खाने पीने के लिए, क्या क्या ये क्या लेके आए तुम? दिखाई कैसी है टिक्की? ਟਿੱਕੀ ਵਧੀਆ ਜੇ ਵੇ।
हाँ दिखा, यहाँ दिखाओ कैमरा।
हाँ ਜਾਣਦੇ ਨੂੰ
चलो चलो, अभी आ रहे हैं, अभी आ रहे हैं। ਫਿਰ ਲਓ ਮਿੱਤਰੋ, ਆਂਦਾ ਖਾਣ ਪੀਣ ਨੂੰ ਸਵਾਦ ਕੰਮ।
अब बात सुन, पैसे कहाँ से उठाए तूने? अरे वाह, कितने हो गए? अब बांट लियो, भैया भैया हो जाना, अलग अलग हो।
ਹਾਂ
तूने कितने लूटे? 50। और तूने कितने लूटे? अरे यार, उसे 10 रुपए दे दो यार।
ਲਓ ਮਿੱਤਰੋ, ਅੰਦਰ
ओए ओए इधर आओ, ओ भैया
ਚੱਲ ਜਾਣ ਦੋ।
इधर आओ।
ਆ ਲੈਣ ਦੋ, ਕੋਈ ਗੱਲ ਨਹੀਂ,
ਆ ਫੋਨ ਸਟੇਸ਼ਨ ਵਾਲੇ ਦਾ ਹੀ ਫੋਨ ਆ ਗਿਆ।
ਆਉਣ ਵੀ ਦਿਆ ਨਹੀਂ।
ये देखो बंदा एक बैठा रखा पीछे तुम्हारे लिए। जे जे जे
ਨਮਸਕਾਰ ਜੀ, ਨਮਸਕਾਰ।
ये पैसे छीन लेता।
ਓਏ ਸਹੀ ਹੈ। ਓਏ ਲਾ ਦੇ, ਲਾ ਦੇ, ਲਾ ਦੇ। ਲਓ ਮਿੱਤਰੋ,
ਸਪੈਸ਼ਲ ਖਲਵਾਇਆ ਜੀ।
ਲਓ ਵੀ ਇੱਕ ਵਾਰ ਤੇ ਉਹਨੇ ਬੰਦ ਕਰ ਲਿਆ ਸੀ। 12 1 ਵੱਜ ਗਏ ਨੇ, 1 ਵੱਜ ਗਿਆ ਪੂਰਾ ਤੇ ਪਹੁੰਚ ਚੁੱਕੇ ਆ।
ਅਰੇ ਸਤਨਾਮ ਭਾਈ।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ।
ਕਿੱਥੇ ਬਜ ਗਏ? 1 ਬਜ ਗਿਆ ਯਾਰ। ਲਿਆ ਇੱਥੇ
ਲਓ ਵੀ ਮਿੱਤਰੋ, ਇੱਧਰ ਘਰ ਐਵੇਂ ਜਾਏ ਜਾ ਰਹੇ ਐਵੇਂ।
ਮਨਾ ਕੀਤਾ ਸੀ ਕਿ ਨਾ ਜਾਓ, ਨਾ ਜਾਓ, ਨਾ ਰੋਟੀ ਖਾਓ ਬਾਹਰ ਦੀ।
ਚਲੋ ਚਲੋ, ਸਹੀ ਆ ਰਹੇ ਸਹੀ, ਚਲੋ।
ਮੇਰੀ ਤੇ ਬਾਂਹ ਸੁੰਨ ਹੋ ਗਈ ਯਾਰ, ਆਹ ਬਾਂਹ ਸੁੰਨ ਹੋ ਗਈ।
ਠੰਡ ਹੈ ਵੀ ਬੜੀ ਓਏ।
ਹਰਸ਼, ਅੱਗੇ ਬਹਿ ਕੇ ਵੇਖੀਂ, ਮੈਂ ਬੈਠਾ ਜਾਂਦਾ।
ਠੀਕ ਠੀਕ, ਬਹਿਨਾ ਵਾਂ। ਰੁਕੋ।
ਲਓ ਮਿੱਤਰੋ, ਅੱਗੇ ਦਿਖਣ ਨਹੀਂ ਡਿਆ ਕੁਛ, ਬਸ ਇੰਨਾ ਪਤਾ ਹੈ ਮਸ਼ੀਨ ਹੈ ਅੱਗੇ ਤੇ ਬੰਦਾ ਅੱਗੇ ਬਿਠਾ ਦਿੱਤਾ ਆਪਾਂ। ਇਹ ਦੱਸਣ ਦੇ ਹੱਥਾਂ ਨਾਲ।
ਓਏ, ਰਿੜ੍ਹ ਨਾ ਜਾਏ।
ਸਹੀ ਨਹੀਂ ਘਰ ਤੱਕ ਇੱਥੇ ਲੈ ਚਲੇ ਬੜੇ।
ਓ ਬਈ, ਸਾਫ਼ ਹੋ ਗਿਆ, ਸਾਫ਼ ਹੋ ਗਿਆ ਰਾਹ ਬਈ।
ਅੱਗੇ ਫੇਰ ਆ ਜਾਣਾ।
ਇੱਧਰ ਵੇਖ।
ਓ ਸਵੇਰੇ ਨੂੰ ਰਾਮਧਰ ਕੋਲ ਭਰਤੀ ਕਰਾਣਾ ਕਿਤੇ ਤੂੰ? ਰਾਜੂ ਕੋ।
ਬਾਹਰ ਠੰਡ ਹੀ ਨਹੀਂ ਓਏ, ਮੈਨੂੰ ਕੁਛ ਨਹੀਂ ਦਿਖਦਾ ਯਾਰ।
ਐਸ਼ ਬਾਈ, ਸਿੱਧੇ ਸਿੱਧੇ ਮਜ਼ੇ ਮਜ਼ੇ ਨਾਲ ਚੱਲ। ਹਾਂ।
ਯਾਰ, ਆਪਾਂ ਕਿੱਥੇ ਪਹੁੰਚ ਗਏ ਆ?
ਮੈਂ ਤੈਨੂੰ ਦੱਸਦਾ ਵਾਂ।
ਮੋੜ ਤੇ ਪਹੁੰਚਣ ਵਾਲੇ ਆ।
ਓਏ, ਇੱਥੇ ਸ਼ੇਰ ਵੀ ਏ।
ਕੋਈ ਲਾ ਕੇ ਲੈ ਜੇ।
ਇੱਧਰ ਨੂੰ ਰੱਖੋ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ।
ਆ ਹੁਣ ਪਹੁੰਚ ਗਏ ਆਪਾਂ ਸਿੰਬਲ। ਓਏ ਮਿੱਤਰੋ, ਐਸ਼ ਨੂੰ ਛੱਡਿਆ, ਐਸ਼ ਹੁਣ ਗੁੱਸੇ ਹੋ ਗਿਆ ਕਿ ਤੂੰ ਮੈਨੂੰ ਲੇਟ ਕਿਉਂ ਛੱਡਿਆ? ਤੇ ਐਸ਼ ਨੇ ਅੰਦਰ ਮਿੱਟੀ ਪਾਤੀ, ਵੇਖ ਲਓ। ਆ ਸਾਰਾ ਐਸ਼ ਦਾ ਕੰਮ ਜੇ। ਚਲੋ, ਮੈਨੂੰ ਵੀ ਟਾਈਮ ਨਾਲ ਛੱਡ ਗਿਆ ਫਿਰ।
ਮਿੱਟੀ ਪਾਵਾਂ।